ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੱਚਿਆਂ ਦੇ ਕੋਲ Punjabi ਦੇ ਅਜਿਹੇ ਸ਼ਬਦ ਜਿਹੜੇ ਕਿ ਅਲੋਪ ਹੁੰਦੇ ਜਾ ਰਹੇ ਨੇ, ਉਹ ਆਪਾਂ ਪੁੱਛਣੇ ਨੇ। ਤੇ ਮੈਂ ਦੇਖਿਆ ਬੱਚਿਆਂ ਨੂੰ 69, 79 ਗਿਣਤੀ ਦੇ ਸ਼ਬਦ ਤੱਕ ਨਹੀਂ ਯਾਦ ਨੇ। ਸਾਰਾ ਜ਼ੋਰ ਆਪਾਂ ਇੰਗਲਿਸ਼ ਉੱਤੇ ਦਿੱਤਾ ਹੈ। Punjabi ਸਾਡੀ ਮਾਂ ਬੋਲੀ ਹੈ, ਇਹਨੂੰ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ। ਆਜੋ ਆਪਾਂ ਇਹਨਾਂ ਨੂੰ ਸ਼ਬਦ ਪੁੱਛਦੇ ਹਾਂ, ਕਿੰਨੇ ਕੁ ਸ਼ਬਦ ਇਹਨਾਂ ਨੂੰ ਯਾਦ ਨੇ। ਹਾਂਜੀ, ਪਹਿਲਾ Punjabi ਦਾ ਸ਼ਬਦ ਇਹ ਆ ਕਿ ਲੀੜੇ ਕਿਹਨੂੰ ਕਹਿੰਦੇ ਨੇ? ਲੀੜੇ ਕੀ ਹੁੰਦੇ ਨੇ? ਨਹੀਂ ਆਉਂਦਾ ਤਾਂ ਪਿੱਛੇ ਚੱਲ ਜਾਓ, ਜਿਹਨੂੰ ਆਉਂਦਾ। ਲੀੜੇ।
ਕੱਪੜੇ।
ਹਾਂ ਹਾਂ, ਸ਼ਾਬਾਸ਼। ਦੂਸਰਾ ਹੈਗਾ ਆ, ਭੁੰਜੇ ਕੀ ਹੁੰਦਾ? ਭੁੰਜੇ, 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 ਭੁੰਜੇ ਦਾ ਮਤਲਬ ਕੀ ਹੁੰਦਾ?
ਥੱਲੇ।
ਠੀਕ ਹੈ ਜੀ। ਤੀਸਰਾ ਹੈਗਾ ਜੀ, ਗੰਢਾ ਕਿਹਨੂੰ ਕਹਿੰਦੇ ਨੇ?
ਪਿਆਜ਼।
ਠੀਕ ਹੈ ਜੀ। ਅੱਗੇ ਹੈਗਾ, ਤਾਪ ਕਿਹਨੂੰ ਕਹਿੰਦੇ? ਤਾਪ, ਤਾਪ, ਤਾਪ ਚੜ੍ਹਨਾ। ਤਾਪ।
ਚੜ੍ਹਨਾ।
ਨਹੀਂ ਨਹੀਂ, ਤਾਪ ਦਾ ਮਤਲਬ ਕੀ ਹੁੰਦਾ? ਨਹੀਂ ਪਤਾ? ਚਲੋ। ਤੇ ਅਗਲਾ ਹੈਗਾ ਆ, ਪਾਲਾ ਕਿਹਨੂੰ ਕਹਿੰਦੇ ਆ? ਪਾਲਾ, ਪਾਲਾ ਕਿਹਨੂੰ ਕਹਿੰਦੇ ਆ? ਪਾਲਾ ਕਹਿੰਦੇ ਠੰਡ ਨੂੰ, ਠੀਕ ਆ। ਖੁਰਾ ਕਿਹਨੂੰ ਕਹਿੰਦੇ ਆ? ਖੁਰਾ।
ਹਾਂਜੀ?
ਖੁਰਾ।
ਵਾਸ਼ਰੂਮ।
ਹਾਂ, ਗੁਸਲਖਾਨਾ। ਭੱਤਾ ਕਿਹਨੂੰ ਕਹਿੰਦੇ? ਭੱਤਾ, ਭੱਤਾ। ਨਹੀਂ, ਭੱਤਾ ਕਿਹਨੂੰ ਕਹਿੰਦੇ ਪਤਾ? ਭਰੀ ਕਿਹਨੂੰ ਕਹਿੰਦੇ? ਭਰੀ।
ਜਿਹੜੀ ਉਹ ਭਰੀ ਹੁੰਦੀ ਆ।
ਨਹੀਂ, ਦੱਸੋ ਭਰੀ ਕਿਹਨੂੰ ਕਹਿੰਦੇ ਆ?
ਭਰੀ ਜਿੱਦਾਂ ਬਾਲਟੀ ਭਰੀ।
ਨਹੀਂ ਨਹੀਂ, ਭਰੀ ਕਿਹਨੂੰ ਕਹਿੰਦੇ ਆ?
ਭਰੀ ਉਹ ਹੁੰਦੀ ਜਿਹੜੀ ਬਾਲਟੀ ਜਿੱਦਾਂ।
ਨਹੀਂ ਨਹੀਂ, ਚਲੋ ਚਲੋ। ਭਰੀ, ਭਰੀ।
ਕੁਛ ਭਰਨਾ।
ਨਹੀਂ ਨਹੀਂ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਜਿਹਨੂੰ ਪਤਾ ਭਰੀ ਦਾ ਮਤਲਬ ਕੀ ਹੁੰਦਾ ਹੈ। ਤੇ ਅੱਗੇ ਦੱਸੋ, ਝੋਕਾ ਕਿਹਨੂੰ ਕਹਿੰਦੇ? ਝੋਕਾ। ਨਹੀਂ, ਝੋਕਾ। ਖੂਬ ਕਿਹਨੂੰ ਕਹਿੰਦੇ? ਖੂਬ।
ਬਹੁਤ ਸਾਰਾ।
ਹਾਂ, ਸ਼ਾਬਾਸ਼, ਜ਼ਿਆਦਾ। ਮੰਡਰਾਉਣਾ।
ਜਿੱਦਾਂ ਉਹ ਘੁੰਮਣਾ।
ਹਾਂ, ਆਲੇ ਦੁਆਲੇ ਘੁੰਮਣਾ ਕਿਸੇ ਦੇ। ਵੇਹਲ ਕਿਹਨੂੰ ਕਹਿੰਦੇ? ਵੇਹਲ।
ਵੇਹਲ।
ਵੇਹਲ ਕਿਹਨੂੰ ਕਹਿੰਦੇ? ਵੇਹਲ, ਵੇਹਲ।
ਵੇਹਲ?
ਹਾਂ।
ਜਿੱਦਾਂ ਮਾਰਜਨਸ ਰੱਖਦੇ ਆ।
ਨਹੀਂ ਨਹੀਂ, ਵੇਹਲ। ਐਗਜ਼ਾਮਪਲ ਦੇ ਦਿੰਦਾ, ਉੱਦਾਂ ਤਾਂ ਦੱਸਣਾ ਨਹੀਂ। ਵੇਹਲ ਹੁੰਦਾ ਆ, ਕਹਿੰਦਾ ਵਾਧੂ ਸਮਾਂ ਹੈਗਾ ਤੇਰੇ ਕੋਲ, ਵੇਹਲ। ਫਾੜੀ ਕਿਹਨੂੰ ਕਹਿੰਦੇ ਆ? ਫਾੜੀ। ਫਾੜੀ। ਹਾਂ, ਫਾੜੀ।
ਜਿੱਦਾਂ ਕੋਈ ਕੱਪੜਾ ਫਟਿਆ ਹੁੰਦਾ।
ਨਹੀਂ ਨਹੀਂ, ਫਾੜੀ।
ਫਟਣਾ।
ਨਹੀਂ ਨਹੀਂ, ਫਾੜੀ ਹੁੰਦਾ ਟੁਕੜਾ ਜਾਂ ਬਾਕੀ ਕਮੈਂਟ ਸੈਕਸ਼ਨ ਦਾ। ਖੇਖਣ ਕਿਹਨੂੰ ਕਹਿੰਦੇ ਆ? ਖੇਖਣ, ਖੇਖਣ।
ਪਖੰਡ ਕਰਨੇ।
ਹਾਂ, ਠੀਕ ਆ। ਕਾਵਾਂ ਰੌਲੀ।
ਰੌਲਾ ਪਾਉਣਾ।
ਹਾਂ, ਠੀਕ ਹੈ, ਠੀਕ ਹੈ, ਲੈ ਗਏ ਕੈਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।